ਇਹ ਸਦਾ ਸੰਭੂ ਤੇ ਇੱਕ ਨੌਰੀ ਬਾਰਡਰ ਤੇ ਬੈਠੀਆਂ ਜਥੇਬੰਦੀਆਂ ਵੱਲੋਂ ਆ ਅਸੀਂ ਪੰਜਾਬ ਦੀਆਂ ਪੰਜ ਜਥੇਬੰਦੀਆਂ ਜਿਹੜੀ ਉਹਨਾਂ ਦਾ ਹਿੱਸਾ ਨਹੀਂ ਉਹ ਜਥੇਬੰਦੀਆਂ ਅਸੀਂ ਅੱਜ ਫੈਸਲਾ ਕਰਕੇ ਲਗਭਗ ਦਰਜਣ ਥਾਵਾਂ ਦੇ ਉੱਤੇ ਬੈਠੇ ਆ ਅਰੇਲਾ ਦੀਆਂ ਤੇ ਹੁਣ ਜਿਹੜਾ ਇਹ ਸਵਾਲ ਉੱਠਦਾ ਹੈ ਵੀ ਤੁਸੀਂ ਇਕੱਠੇ ਨਹੀਂ ਤੁਸੀਂ ਇਕੱਠੇ ਨਹੀਂ ਹੁੰਦੇ ਹੁਣ ਪੁੱਛਾਂ ਇਸ ਗੱਲ ਦਾ ਕੋਈ ਜਵਾਬ ਹੈ ਕਿਸੇ ਕੋਲੇ ਵੀ ਇਕੱਠੇ ਹੋਰ ਕਿਵੇਂ ਹੁੰਦੇ ਆ ਸਦਾ ਉਹਨਾਂ ਨੇ ਦਿੱਤਾ ਜਾਵਰ ਭਾਰਤ ਸਰਕਾਰ ਨੇ ਕੀਤਾ ਰਾ ਭਾਰਤ ਸਰਕਾਰ ਨੇ ਰੋਕੇ ਮੰਗਾ ਸੰਯੁਕਤ ਮੋਰਚੇ ਦੀਆਂ ਨੇ ਜ਼ਖਮੀ ਪੰਜਾਬ ਦੇ ਪੁੱਤਾਂ ਨੂੰ ਕੀਤਾ ਨੌਜਵਾਨ ਸਾਡਾ ਕਿਸਾਨਾਂ ਦਾ ਮੁੰਡਾ ਮਾਰਿਆ ਅਸੀਂ ਲੜਾਈ ਵਿੱਚ ਪਿੱਛੇ ਕਦੋਂ ਆ ਬਈ ਉਦੋਂ ਦੀ ਮੈਦਾਨ 'ਚ ਇਹ ਅਸੀਂ ਕਿਸੇ ਡੰਡੇ ਵਾਲ ਖਾਤਰ ਜਾਂ ਪੰਦੇਰ ਖਾਤਰ ਕੋਈ ਧਰਨਾ ਤਾਂ ਨਹੀਂ ਲਾਇਆ ਮੇਲ ਦੀ ਲਾਈਨ ਤੇ ਸਾਡੇ ਬਖਰੇਵੇਂ ਹੈਗੇ ਆ ਸਾਡਾ ਕਿਸੇ ਨਾਲ ਬੋਲਣਾ ਬੋਲੇ ਨਹੀਂ ਬੋਲਣਾ ਨਾ ਬੋਲੇ ਪਰ ਅਸੀਂ ਜੋ ਕੁਝ ਵੀ ਕਰ ਰਹੇ ਹਾਂ ਅਸੀਂ ਪੰਜਾਬ ਦੇ ਕਿਸਾਨਾਂ ਦੀ ਖਾਤਰ ਕਰ ਰਹੇ ਹੁਣ ਦਿੱਲੀ ਜਾਣ ਦਾ ਸੱਦਾ ਆਪਾਂ ਨੇ ਵੀ ਦਿੱਤਾ 14 ਤਰੀਕ ਨੂੰ ਵੇ ਆਪਾਂ ਦਿੱਲੀ ਜਾ ਰਹੇ ਹਾਂ 14 ਤਰੀਕ ਨੂੰ ਹੁਣ ਵੀ ਦਿੱਲੀ ਜਾਣ ਦੇ ਸੱਦਾ ਉਹਨਾਂ ਦਾ ਸੀ 13 ਤਰੀਕ ਨੂੰ ਹੁਣ ਛੋੜੇ ਬਾਅਦ ਤੇ ਇਹ ਸਵਾਲ ਉੱਠਦਾ ਹੈ ਵੀ ਦਿੱਲੀ ਹੋ ਜਾ ਰਹੇ ਨੇ ਤੇ ਦਿੱਲੀ ਤੁਸੀਂ ਜਾ ਰਹੇ ਹੋ ਇਹ ਇਕੱਠੇ 1 ਤਰੀਕ ਨੂੰ ਕਿਉਂ ਨਹੀਂ ਜਾਇਆ ਗਿਆ ਬਈ ਦਿੱਲੀ ਇਹ ਤਾਂ ਤੁਸੀਂ ਸਵਾਲ ਕਰਦੇ ਹੋਗੇ ਨਾ ਸੋਚਦੇ ਹੋਗੇ ਮਨਾਂ ਚ ਹੁਣ ਇੱਥੇ ਸੋਚਣ ਵਾਲੀ ਗੱਲ ਹੈ ਵੀ ਅਸੀਂ ਦਿੱਲੀ ਜਾ ਰਹੇ ਹਾਂ ਇੱਕ ਦਿਨ ਦੀ ਰੈਲੀ ਕਰਨ। ਸ਼ਾਮ ਨੂੰ ਮੁੜਨਾ ਹੈ। ਉਹ ਸਾਥੀ ਜਾ ਰਹੇ ਨੇ ਦਿੱਲੀ ਦੇ ਵਿੱਚ ਮੋਰਚਾ ਲਾਉਣ। ਐਸ ਗੱਲ ਦਾ ਫਰਕ। ਮੋਰਚਾ ਨਹੀਂ ਕਿਹਾ ਜਾ। ਜਿਹੜਾ 2020 ਦੇ ਵਿੱਚ ਲਾਇਆ ਸੀ। ਮੰਗਾਂ ਕਿਹੜੀਆਂ? ਜਿਹੜੀਆਂ ਮੰਗਾਂ ਦਿੱਲੀ ਮੋਰਚੇ ਨਹੀਂ ਰਹਿੰਦੀਆਂ ਨੇ। ਹੁਣ ਸਵਾਲ ਤਾਂ ਇੱਥੇ ਆਉਂਦਾ ਹੈ ਕਿ ਉਹਦੇ ਤੇ ਉਹਨਾਂ ਦੀ ਆਪਣੀ ਸਹਿਮਤੀ ਹੈ ਜਿਹੜੇ ਗਏ ਨੇ ਜਿਹੜੇ ਨਹੀਂ ਗਏ ਉਹ ਇਹ ਕਹਿੰਦੇ ਨੇ ਵੀ ਪੰਜਾ ਚਿਰ ਤੱਕ ਦਿੱਲੀ ਵਾਲਾ 2020 ਦਾ ਮੋਰਚਾ ਉਹਨਾਂ ਚਿਰ ਨਹੀਂ ਲੱਗਦਾ ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਜੱਜੇਬੰਦੀਆਂ ਹਿੰਦੂਸਤਾਨੀਆਂ ਸਾਰੀਆਂ ਜੱਦਵ ਸਹਿਮਤ ਹੋ ਕੇ ਮੋਰਚਾ ਨਹੀਂ ਲਾਉਂਦੀਆਂ ਇਸ ਕਰਕੇ ਮੋਰਚਾ ਲਾਉਣਾ ਦੁਬਾਰਾ ਦਿੱਲੀ ਦੇ ਬਾਹਰਾਂ ਤੇ 2020 ਦੀ ਤਰ੍ਹਾਂ ਬੈਠਣਾ ਇਹ ਛੋਟੀ ਗੱਲ ਨਹੀਂ ਹੈ ਇਹਨੂੰ ਕੱਚੇ ਪੈਰੀਂ ਹੱਥ ਨਾ ਪਾ ਲਿਓ ਸਰਕਾਰ ਤੋਂ ਇਹ ਬਰਦਾਸ਼ਤ ਨਹੀਂ ਹੋਣਾ ਆ ਆਪਣਾ ਫਰਕ ਸੀ ਬਾਈ ਇਸ ਫਰਕ ਦੇ ਨਾਲ ਹੀ ਸਰਕਾਰ ਨੇ ਔਰ ਹੋ ਗਲੀ ਹਰਿਆਣੇ ਨੇ ਹਦਾਂ ਤੇ ਰੋ ਹੁਣ ਦਿੱਲੀ ਤਾਂ ਉਦੋਂ ਵੀ ਨਹੀਂ ਗਏ ਸੀ ਦਿੱਲੀ ਹੁਣ ਵੀ ਨਹੀਂ ਗਏ ਕੀ ਹਰਿਆਣੇ ਦੇ ਬੰਦਾਂ ਤੇ ਬੈਠ ਕੇ ਮੋਰਚਾ ਲੜਨਾ ਘਰਵਾਜ ਬਈ ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਜੇ ਐਸੇ ਨੂੰ ਆਏ ਲੱਗਦਾ ਹੈ ਕਿ ਮੋਰਚਾ ਲੜਨੇ ਦਾ ਇੱਕੋ ਹੀ ਥਾਂ ਹੈ ਉਹ ਹੈ ਦਿੱਲੀ ਤੇ ਦਿੱਲੀ ਜਾਣ ਦਾ ਦਾ ਫਿਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅਜਰੇਲਾਗੇ ਲੈਣਾ ਕਿਉਂ ਆਗੇ ਭਾਈ ਜੇ ਛੋਡਾ ਹੋ ਰਹਾ ਸੀ 15 ਤਰੀਕ ਨੂੰ ਸਭ ਤੋਂ ਪਹਿਲਾਂ 13 ਤਰੀਕ ਨੂੰ ਪਾਣੀ ਦੇ ਬਛਾਰਾ ਵੱਜੀਆਂ ਅਸੀਂ ਜਦੋਂ 15 ਤਰੀਕ ਨੂੰ ਰੇਲਾਂ ਤੇ ਆਏ ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੈਂ ਉਹਦੇ ਦਿੱਲੀ ਚੱਲੋ ਅੱਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ ਤੁਹਾਡਾ ਰਾਹ ਤਾਂ ਉੱਧਰ ਹੈ ਇਹ ਮਾੜੀ ਗੱਲ ਨਹੀਂ ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ ਇਹ ਤਾਂ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ ਹੋਣਾ ਚਾਹੀਦਾ ਇਹ ਸਵਾਗਤ ਕਰਦੇ ਆਂ ਇਹ ਗੱਲ ਦਾ ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦੇਤੀ ਉਦੋਂ ਫਿਰ ਸਾਡਾ ਕੀ ਫਰਜ਼ ਬਣਦਾ ਹੈ ਅਸੀਂ ਨਹੀਂ ਆਪਣਾ ਫਰਜ਼ ਭਗਾ ਤਾ ਸੱਦਾ ਸੋਡਾ ਕਾਲ ਛੋਡੀ ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲੈਣੇ ਤੇ ਆਇਆ ਕੋਈ ਛੋਟੇ ਨਹੀਂ ਹੋਏ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮੰਗਰ ਲੱਕ ਕੇ ਆ ਗਏ ਪੰਜਾਬ ਦੇ ਕਿਸਾਨ ਜਿਹੜੇ ਖੁੰਡਾਂ ਤੇ ਬੈਠੇ ਆ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਬੁੱਢੇ ਜੀਵੀ ਲੋਕ ਨੇ ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ ਇਹ ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ ਢੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ ਬਿਲਕੁਲ ਨਾ ਬੁਲਾਵੇ ਭੰਦੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ ਬਿਲਕੁਲ ਨਾ ਕਰੇ ਪਰ ਅਸੀਂ ਨਾ ਢੱਲੇਵਾਲ ਦੀ ਖਾਤਰ ਲੜਦੇ ਆਂ ਤੇ ਨਾ ਅਸੀਂ ਭੰਦੇਰ ਦੀ ਖਾਤਰ ਲੜਦੇ ਆਂ ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਆਂ ਤੇ ਇਹ ਸਾਡਾ ਫਰਜ਼ ਆ ਸੀ ਫਰਜ਼ ਨੂੰ ਪਛਾਣ ਲਿਆ ਗੱਲ ਅਸਲ ਕੀ ਆ ਫਿਰ ਇੱਥੇ ਕਈ ਵਾਰ ਸਵਾਲ ਉੱਠਦਾ ਹੈ ਬਹੁਤ ਵਾਰ ਸਵਾਲ ਉੱਠਦਾ ਹੈ ਕਿ ਉਹ ਰਹਾਹ ਵਾਲੇ ਤਾਂ ਨਾ ਕਰਦੇ ਦਿਲੜਦਾ ਚਾਹੁੰਦੇ ਨੇ ਨਾ ਉਹ ਰਹਾਹ ਵਾਲੇ ਐਮਐਸਪੀ ਦੀ ਗੱਲ ਅਰੇ ਸਵਾਮੀ ਨਾ ਸੰਦੀਰਪੁਰ ਤੇ ਗੱਲ ਕਰਨਾ ਚਾਹੁੰਦੇ ਨੇ ਜਦੋਂ ਕੋਈ ਆਗੂ ਕਿਸੇ ਸਟੇਜ ਦੇ ਚੈਨਲ ਦੇ ਮੂਹਰੇ ਖੜ ਕੇ ਆਂਦੇ ਆਂ ਦਿੰਦਾ ਫਿਰ ਮੰਨ ਚਾਹੁੰਦੀ ਹੈ ਵੀ ਯਾਰ ਕੁਸਤਾ ਦੇਖ ਲਿਆ ਕਰੋ ਜ਼ਮੀਨਾਂ ਬਚਾਉਣ ਦੀ ਲੜਾਈ ਜੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਲੜੀ ਹੈ ਤਾਂ ਅਸੀਂ ਨੇ ਲੜੀ ਜੇ ਸਭ ਤੋਂ ਵੱਧ ਸ਼ਹੀਦ ਹੋਏ ਨੇ ਤਾਂ ਸਾਡੇ ਹੋਏ ਨੇ ਮੈਨੂੰ ਪੁੱਛ ਮੈਂ ਪੁੱਛਣਾ ਚਾਹੁੰਦਾ ਸਾਥੀਆਂ ਗਵਿੰਦਪੁਰੇ ਦੀ ਲੜਾਈ ਅਸੀਂ ਇਕੱਠਿਆਂ ਜੱਥੇ ਬੰਦਿਆਂ ਨੇ ਲੜੀਆਂ ਸਰਜੀਤ ਹੁਮੇਦੀ ਉੱਥੇ ਸ਼ਹੀਦ ਹੋਇਆ ਆਦਕਾਰਾਂ ਦੇ ਮਾਲਕੀ ਹੱਕ ਦੀ ਲੜਾਈ ਅਸੀਂ ਅੰਬਰਸਰ ਦੇ ਵਿੱਚ ਕੱਲਿਆਂ ਨੇ ਲੜੀਆ ਸਾਧੂ ਸੁ ਤਖਤੂਪੁਰਾ ਉੱਥੇ ਸ਼ਹੀਦ ਹੋਇਆ ਜ਼ਮੀਨਾਂ ਬਚਾਉਣ ਦੀ ਲੜਾਈ ਟਕੌਂਦਾ ਗਰੁੱਪ ਵਾਲਿਆਂ ਨੇ ਮਾਨਸਾ ਦੇ ਵਿੱਚ ਲੜਾਈ ਐ ਪਿਰਥੀ ਸਿੰਘ ਚੱਕਲੀਪੁਰ ਸ਼ਹੀਦ ਹੋਇਆ ਜ਼ਮੀਨਾਂ ਦੀ ਲੜਾਈ ਵਾਸਤੇ ਸ਼ਹੀਦ ਹੋਇਆ ਕੌਣ ਕਹਿੰਦਾ ਵੀ ਜ਼ਮੀਨਾਂ ਦੀ ਲੜਾਈ ਕਿਹੜੀ ਜਿਹੜਾ ਜਥੇਬੰਦੀ ਐ ਜਿਹੜੀ ਕਰਜ਼ੇ ਪਿੱਛੇ ਤੇ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਨਹੀਂ ਲੜੂਗੀ ਬਾਈ ਤੁਸੀਂ ਕਹਿ ਰਹੇ ਹੋ ਜ਼ਮੀਨਾਂ ਬਚਾਉਣ ਦੇ ਖਾਤਰ ਲੜਦੇ ਨਹੀਂ ਭਾਰਤ ਬਣਾਉਣ ਦੀਆਂ ਪ੍ਰੋਜੈਕਟ ਵਾਸਤੇ ਪਾਈਪ ਲੰਘਾ ਜਿੰਨੀਆਂ ਨਿਕਲ ਰਹੀਆਂ ਨੇ ਕਟੜਕਟ ਪੰਜਾਬ ਦੇ ਵਿੱਚ 4 ਤੇ ਪਾਈਪ ਲਾਈਨਾਂ ਦੀਆਂ ਲੜਾਈਆਂ ਕੱਲ ਬਰਦੋ 6 ਮੋਰਚੇ ਪੰਜਾਬ ਦੇ ਵਿੱਚ ਹੁਣ ਤੱਕ ਅਸੀਂ ਲਾ ਕੇ ਰੱਖੇ ਨੇ ਬਈ ਇਹ ਕਹਿਣਾ ਖੇਤਾਂ ਦੀ ਜ਼ਮੀਨਾਂ ਦੀ ਲੜਾਈ ਇੱਕ ਜ਼ਿੰਮੇਵਾਰ ਆਗੂ ਬਿਆਨ ਦਿੰਦਾ ਕਿ ਭਾਰਤੀ ਕਿਸਾਨ ਨੂੰ ਗ੍ਰਾਹਾਂ ਵਾਲੇ ਦਾ ਕਰਜ਼ਾ ਮਾਫ਼ ਕਰਾਉਣੀ ਨਹੀਂ ਜਾਂਦੇ ਕਿਉਂ ਬਈ ਸਾਡੇ ਸਿਰ ਕਰਜ਼ਾ ਨਹੀਂ ਅਸੀਂ ਕਰਜ਼ਾ ਦੇਣਾ ਨਹੀਂ ਜੇ ਫਿਰ ਕਰਜ਼ਾ ਵੀ ਮaaf ਕਰਾਉਂਦੇ ਫਿਰ ਅਸੀਂ ਬ੍ਰੈਂਟ ਕਬ ਜੇ ਕਿਉਂ ਰੋਕ ਰਹੇ ਹਾਂ ਫਿਰ ਕੁਰਕੀਆਂ ਕਿਉਂ ਰੋਕ ਰਹੇ ਹਾਂ ਫਿਰ ਲੁਧਿਆਣੇ ਅਸੀਂ ਕੀ ਕਰਨਗੇ ਅਸੀਂ ਬੈਂਕ ਪੂਰੇ ਤਰ੍ਹਾਂ ਡਾਣਾ ਆ ਫਿਰ ਅਸੀਂ ਭਗਵਤ ਮਾਨ ਦੀ ਕੋਠੀ ਮੂਰੇ ਮਹੀਨਾ ਬੈਠਿਆ ਕਾਲੀ ਰਾਤਰ ਬੈਠੇ ਸੀ ਸਾਥੀਓ ਸੋਚ ਕੇ ਗੱਲ ਕਰਿਆ ਕਰੋ ਹੁਣ ਇਹਨਾਂ ਦਾ ਆਪਣੇ ਸਾਥੀਆਂ ਦੀ ਗੱਲ ਹੈ ਮੈਂ ਉਹਨਾਂ ਦਾ ਜਵਾਬ ਤਾਂ ਇਸ ਕਰਕੇ ਦੇਣਾ ਮੈਨੂੰ ਪੈਗਾ ਜ਼ਰੂਰੀ ਹੈ ਪਰ ਰੌੜਾ ਇਥੇ ਆ ਕੁਝ ਬੁੱਧੀ ਜੀ ਵੀ ਤਰਕੇ ਜਿਹੜੇ ਆਏ ਨੇ ਸਭ ਕੁਝ ਜਾਣਦੇ ਹੋਏ ਅਣਜਾਣ ਹੋ ਕੇ ਬੋਲਦੇ ਨੇ ਉਹ ਇਹ ਕਹਿੰਦੇ ਨੇ ਐਮ ਐਸ ਪੀ ਦੀ ਗਰੰਟੀ ਕਾਨੂੰਨ ਬਣਾਤਾ ਜੇ ਫਿਰ ਤਾਂ ਗਰੀਬ ਲੋਕਾਂ ਨੂੰ ਤਾਂ ਬਹੁਤ ਔਖਾ ਹੋ ਜਾਊਗਾ ਭਾਈ ਉਹ ਭਲੇ ਮਾਨਸੋ ਜਿਹੜੇ ਐਮ ਐਸ ਪੀ ਦੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਕਰਦੇ ਆ ਸੀ ਅਸੀਂ ਤਾਂ ਉਹ ਨਾਲ ਪੀ ਡੀ ਐਸ ਦੀ ਮੰਗ ਵੀ ਕਰਦੇ ਆ ਅਸੀਂ ਇਹ ਗੱਲ ਕਹਿੰਦੇ ਆ ਕਿ ਸੀ ਪਲੱਸ 2 ਪਲੱਸ 50 ਪਲੱਸ ਸਰਕਾਰੀ ਖਰੀਦ ਤੇ ਪੀ ਡੀ ਐਸ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਅਸੀਂ ਕਹਿੰਦੇ ਆ ਕਿ ਸਾਡੇ ਤੋਂ ਖਰੀਦਿਆ ਹੋਇਆ ਅਨਾਜ 50% ਸਬਸਿਡੀ ਦੇ ਕੇ ਗਰੀਬਾਂ ਨੂੰ ਅਨਾਜ ਦਿੱਤਾ ਜਾਵੇ। ਇਹ ਤੁਸੀਂ ਤੁਸੀਂ ਤਾਂ ਮੰਡੀਆਂ ਹੀ ਖਤਮ ਕਰਨਾ ਚਾਹੁੰਦੇ ਹੋ। ਤੁਸੀਂ ਤਾਂ ਗਦਾਮਾਂ ਅਡਾਨੀ ਦੇ ਬਾਨੀਆਂ ਤੇ ਗਦਾਮਾਂ ਦੇ ਵਿੱਚ ਇਹ ਮਾਲ ਜਮ੍ਹਾਂ ਕਰਕੇ ਇਹ ਸਦਾ ਵਾਸਤੇ ਇਹਨੂੰ ਇਹਦੇ ਫੱਟੀ ਪੋਚਣਾ ਚਾਹੁੰਦੇ ਹੋ। ਇੱਕ ਪਾਸੇ ਪ੍ਰਧਾਨ ਮੰਤਰੀ ਜੀ ਬਿਆਨ ਦੇ ਜਾਂਦੇ ਆ ਕਿ ਯੰਤਰਕ ਬੰਡ ਪ੍ਰਣਾਲੀ ਵਾਲੀ ਤਕੀਮ 2025 ਤੱਕ ਲਾਗੂ ਰਹੂਗੀ ਜਿੱਤੇ 17 ਲੱਖ ਕਰੋੜ ਰੁਪਇਆ ਲੱਗਦਾ ਹੈ ਸਾਲ ਦਾ ਹੁਣ 17 ਲੱਖ ਕਰੋੜ ਰੁਪਇਆ ਉਹ ਤੇ ਤਾਂ ਲੱਗਦਾ ਹੈ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਅਨਾਜ ਫ੍ਰੀ ਦਿੰਨੇ ਹੋ ਫਿਰ ਇਹਦਾ ਤੁਹਾਨੂੰ ਮੰਨਣਾ ਪਊ ਕਿ ਸਮਾਜ ਦਾ 57% ਹਿੱਸਾ ਭਾਰਤ ਵਿੱਚ ਹੋ ਰਹਿਣਾ ਹੈ ਜਿਨ੍ਹਾਂ ਦੇ ਕੋਲੇ ਹੱਥਾਂ ਨੂੰ ਕੰਮ ਨਹੀਂ ਇਸ ਕਰਕੇ ਉਹਨਾਂ ਨੂੰ ਅਨਾਜ ਖਰੀਦਣ ਦੀ ਸਮਰੱਥਾ ਨਹੀਂ ਸੱਚੀ ਅਨਾਜ ਬਿਲੀ ਲੈਣੇ ਆ ਇਹ ਬਿਮਾਰੀ ਦਾ ਇਲਾਜ ਇਹ ਤਾਂ ਨਹੀਂ ਕਿ ਕੋਈ ਭੁੱਖਾ ਹੈ ਉਹਨੂੰ ਰੋਟੀ ਦੇ ਦੋ ਜੇ ਉਹਦੇ ਬਿਮਾਰੀ ਦਾ ਇਲਾਜ ਕਰਨਾ ਹੈ ਤਾਂ ਉਹਨੂੰ ਰਜਗਾਰ ਦਿਓ ਤਾਂ ਕਿ ਕਦੇ ਵੀ ਨਾ ਰੋਟੀ ਮੰਗੇ ਤੁਹਾਡੇ ਕੋਲੋਂ ਜੇ ਮੋਦੀ ਸਾਹਿਬ 80 ਕਰੋੜ ਲੋਕ ਕਹੋ ਜਣੇ ਕਿ ਜਿੰਨਾ ਕੋਲੇ ਅਨਾਜ ਖਰੀਦਣ ਵਾਸਤੇ ਆਟਾ ਚੌਲ ਖਰੀਦਣ ਵਾਸਤੇ ਪੈਸਾ ਨਹੀਂ ਤਾਂ ਹੋ ਜਾ ਢੀਂਗਾ ਨਾ ਮਾਰੋ ਵੀ ਦੇਸ਼ ਬੜੀ ਆਰਥਿਕ ਅਵਸਥਾ ਬਣਨ ਜਾ ਰਿਹਾ ਇਹ ਢੀਂਗਾ ਨਾ ਮਾਰੋ ਖੇਤੀ ਕਿਹੋ ਜਿਹਾ ਸੈਕਟਰ ਹੈ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੁਜ਼ਗਾਰ ਦੇ ਸਕਦਾ ਰੁਜ਼ਗਾਰ ਦੇ ਸਾਧਨ ਕਿਹੜੇ ਨੇ ਭਾਈ ਰੁਜ਼ਗਾਰ ਦਾ ਸਾਧਨ ਪੰਜਾਬ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਖੇਤੀ ਹੈ ਖੇਤੀ ਹੁੰਦੀ ਕਿੱਥੇ ਐ ਖੇਤੀ ਹੁੰਦੀ ਐ ਜ਼ਮੀਨ ਤੇ ਫਿਰ ਭਾਰਤ ਕੋਲੇ ਜ਼ਮੀਨ ਕਿੰਨੀ ਐ ਭਾਰਤ ਕੋਲੇ ਜ਼ਮੀਨ ਐ 80 ਕਰੋੜ ਏਕੜ ਤੇ 80 ਕਰੋੜ ਚੋਂ ਸਾਡੇ ਕੋਲੇ ਕਿੰਨੀ ਐ ਪੰਜਾਬ ਕੋਲੇ ਪੰਜਾਬ ਕੋਲੇ ਜ਼ਮੀਨ ਐ 1 ਕਰੋੜ ਏਕੜ 1 ਕਰੋੜ ਏਕੜ ਦੇ ਵਿੱਚ ਲਗਭਗ 1 ਕਰੋੜ ਕਿਸਾਨਾ ਕسے ਕਿਸਾਨ ਤੇ ਮਜ਼ਦੂਰ ਗੁਜ਼ਾਰਾ ਕਰਦੇ ਨੇ ਤੇ ਇਹ 1 ਕਰੋੜ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਲੋਕ ਨੇ ਇਹਨਾਂ ਦੀ ਜੀਡੀਪੀ ਕਦੇ ਡਾਊਨ ਨਹੀਂ ਹੋਈ ਕਰੋਨਾ ਕਾਲ ਦੌਰਾਨ ਵੀ ਇਹਨਾਂ ਦੇ ਨਾਲ ਕਿੰਨੇ ਕਾਰੋਬਾਰ ਹੋਰ ਜੁੜੇ ਹੋਏ ਨੇ ਇਹ ਫਿਰ ਇਸ ਧੰਦੇ ਨਾਲ ਜਿਹੜਾ ਬਹੁਤ ਵੱਡੇ ਹਿੱਸੇ ਨੂੰ ਰੋਟੀ ਦੇ ਸਕਦਾ ਇਧਰ ਨੂੰ ਤਰੱਕੀ ਵੱਲ ਨੂੰ ਕਿਉਂ ਨਹੀਂ ਵਧਾਇਆ ਗਿਆ ਬਾਈ 80 ਕਰੋੜ ਏਕੜ ਜ਼ਮੀਨ ਦੇ ਵਿੱਚ 40 ਕਰੋੜ ਏਕੜ ਇਹੋ ਜਿਹਾ ਹੈ ਜਿੱਥੇ ਪਾਣੀ ਦੀ ਵਜ੍ਹਾ ਕਰਕੇ ਪਜਾਉ ਨਹੀਂ ਹੈ ਉਹ ਉਹ ਪਾਣੀ ਦਾ ਪ੍ਰਬੰਧ ਕਿਹਨੇ ਕਰਨਾ ਬਾਈ ਇਹ ਵੀ ਅਸੀਂ ਨੇ ਕਰਨਾ ਜੇ ਤੁਸੀਂ 40 ਕਰੋੜ ਦੇ ਵਿੱਚ 40 ਕਰੋੜ ਇਕੜ ਜ਼ਮੀਨ ਨੂੰ ਉਹਨੂੰ ਪੰਜਾਹ ਕਰ ਦਿੰਦੇ ਹੋ ਤਾਂ ਦੁਨੀਆ ਦੀ ਅੱਧੀ ਵਾਦੀ ਇੱਥੇ ਅਡਜਸਟ ਆ ਪੰਜਾਹ ਹਿੰਦੁਸਤਾਨ ਦੀ ਅੱਧੀ ਜਵਾਦੀ ਉਹਦੇ ਵਿੱਚ ਅਡਜਸਟ ਹੋ ਸਕਦੀ ਹੈ ਆਰਥਿਕ ਹਾਲਤ ਤੁਹਾਡੀ ਕੀ ਬਣ ਜੂਗੀ ਭਾਈ ਤੁਹਾਡੇ ਆਪ ਦੇ ਮਹਾਨ ਨੀਤੀ ਜੋਗ ਦੱਸਦਾ ਹੈ ਕਿ ਪਾਣੇ 10 ਕਰੋੜ ਏਕੜ ਜ਼ਮੀਨ ਇਹੋ ਜੀ ਹੈ ਜਿਹੜੀ ਬਹੁਤ ਥੋੜੇ ਪੈਸੇ ਨਾਲ ਅਪਦਾਊ ਕੀਤੀ ਜਾ ਸਕਦੀ ਹੈ ਜਨੇ 10 ਪੰਜਾਬਾਂ ਦੀ ਜ਼ਮੀਨ 45000 ਕਰੋੜ ਰੁਪਏ ਰਾਟ ਪੈਦਾਵਾਰ ਦੇਣ ਵਾਲੀ ਹੋ ਸਕਦੀ ਹੈ ਕਿੰਨੇ ਲੋਕ ਸੈੱਟ ਹੋ ਜਾਣਗੇ ਉਹਦੇ ਚ ਬਾਈ ਕਟੋ-ਕਟ 8 ਕਰੋੜ ਲੋਕਾਂ ਨੂੰ ਹੋਰ ਰਜਗਾਰ ਮਿਲਦਾ ਜੇ ਤੁਹਾਡੀ ਨੀਤ ਹੋਵੇ ਰਜਗਾਰ ਦੇਣ ਦੀ ਫਿਰ ਤੁਸੀਂ ਇੱਧਰ ਨੂੰ ਪਾਓ ਤੁਸੀਂ ਪੁੱਠਾ ਕੰਮ ਕਰ ਰਹੇ ਹੋ ਬਜਾਏ ਕਿਸਾਨਾਂ ਨੂੰ ਜ਼ਮੀਨ ਦੇਣ ਦੇ ਉਹ ਪਾਲਸੀ ਲੈ ਕੇ ਆ ਰਹੇ ਹਾਂ ਉਹ ਮਾਡਲ ਲੈ ਕੇ ਆ ਰਹੇ ਹੋ ਕਿ ਜਿਹੜੀਆਂ ਸੋਡੇ ਕੋਲੇ ਜ਼ਮੀਨਾਂ ਨੇ ਇਹ ਸਾਰੀਆਂ ਖੋ ਕੇ ਸਹੀ ਕਾਰਪੋਰੇਟਾਂ ਦੇ ਦੋ ਕਿਉਂਕਿ ਇਹ ਪਾਲਸੀ ਸਾਮਰਾਜੀ ਮੁਲਕਾਂ ਦੀ ਕਿਉਂਕਿ ਇਹ ਪਾਲਸੀ ਵਿਸ਼ਵ ਪਾਰ ਸੰਸਥਾ ਦੀ ਹੈ ਐ ਹੋਇਆ ਅਮਰੀਕਾ ਦੇ ਵਿੱਚ ਐ ਹੋਇਆ ਮੈਕਸੀਕੋ ਦੇ ਵਿੱਚ ਐ ਹੋਇਆ ਸਪੇਨ ਦੇ ਵਿੱਚ ਅਮਰੀਕਾ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਬਾਈ ਅਮਰੀਕਾ ਨੂੰ ਡਵੈਲਪਡ ਕੰਟਰੀ ਕਿਹਾ ਜਾਂਦਾ ਬਹੁਤ ਵੱਡਾ ਦੁਨੀਆ ਦਾ ਠਾਣੇ ਦਾ ਦੁਨੀਆ ਤੇ ਰਾਜ ਕਰਨ ਵਾਲਾ ਜਿੱਦੀ ਸਾਰੀ ਪਾਲਿਸੀ ਦੁਨੀਆ ਤੇ ਚੱਲਦੀ ਹੈ ਭਲਾ ਮੈਨੂੰ ਇਹ ਦੱਸੋ ਭਾਈ ਉੱਥੇ ਅੱਜ ਤੋਂ 20 ਸਾਲ ਪਹਿਲਾਂ 15% ਲੋਕ ਖੇਤੀ ਕਰਦੇ ਸੀ ਉਸ ਤੋਂ ਬਾਅਦ 6% ਰਹਿ ਗਏ ਉਸ ਤੋਂ ਬਾਅਦ ਹੁਣ 1.5% ਰਹਿ ਗਏ ਉਹ ਜ਼ਮੀਨ ਕੌਣ ਲੈ ਗਿਆ ਜਿਹੜਾ ਮਾਡਲ ਤੁਸੀਂ ਲਿਆਂਦਾ ਹੈ ਜੇ ਅਮਰੀਕਾ ਦੇ ਕਿਸਾਨਾਂ ਕੋਲੋਂ ਖੋ ਕੇ ਬਿਲ ਗੇਟਸ ਵਰਗਿਆਂ ਕੋਲੇ ਆ ਗਈ ਇਹੀ ਪਹੁੰਚੀ ਹੈ ਤੇ ਲਾਗੂ ਕਰਨਾ ਚਾਹਦੇ ਪੰਜਾਬ 'ਚ ਜਿਹੜੇ ਸਾਡੇ ਕੋਲੇ 2-2 2.5-2.5 ਏਕੜ ਨੇ ਇਹ ਵੀ ਤੁਸੀਂ ਕਾਰਪੋਰੇਟ ਵੰਨਿਆ ਡਾਨਿਆਂ ਦੇ ਪੱਲੇ ਪਾਉਣਾ ਚਾਹੁੰਦੇ ਸਾਡੀ ਜਿਹੜੀ ਰੋਟੀ ਹੈ ਜਿਹਦੇ ਨਾਲ ਸਾਡੇ ਕੋਲੇ ਤੇਲ ਨਾ ਹੋਵੇ ਸਾਡੇ ਕੋਲੇ ਪਟ્રોલ ਨਾ ਹੋਵੇ ਸਾਡੇ ਕੋਲੇ ਬਿਜਲੀ ਨਾ ਹੋਵੇ ਸਾਡੇ ਕੋਲੇ ਟਰੈਕਟਰ ਨਾ ਹੋਣ ਤੁਸੀਂ ਸਾਡੇ ਸਾਰੇ ਪਾਸੇ ਫੰਗ ਕੱਟ ਦੋ ਕੱਲੀ ਸਾਡੀ ਜ਼ਮੀਨ ਰਹੇ ਅਸੀਂ ਉੱਤੇ ਰੋਟੀ ਖਾ ਲਾਂਗੇ ਇਹ ਵੀ ਖੋੜਾਂ ਚੋਂ ਤੁਸੀਂ ਜੜਾ ਮਡਣਤੀ ਤੇਰੀ ਹੈ ਜene ਭਰਾਓ ਉਹ ਪਾਲਸੀ ਹੈ ਜਿਹਦੇ ਮੈਂ ਬਾਰ-ਬਾਰ ਮੈਂ ਕਹਿੰਦਾ ਹੁੰਨਾ ਕਿ ਜਿਹੜੀ ਸਾਡੀ ਚੁਣੀ ਹੋਈ ਸਰਕਾਰ ਹੈ ਜਿਹਨੂੰ ਤੁਸੀਂ 2024 ਦੇ ਵਿੱਚ ਚੁਣਨਾ ਹੈ ਇਲਾਕਾ ਕੋ ਦਾ ਕੋਹਾ ਜਾਂ ਵੀ ਹੋਵੇ ਚਾਹੇ ਛੋੜੇਆਂ ਜੀਆਂ ਪਗੜੀ ਹੋਵੇ ਚਾਹੇ ਚਿੱਕੀਆਂ ਵਾਲੀ ਹੋਵੇ ਚਾਹੇ ਨੀਲੀਆਂ ਵਾਲੀ ਹੋਵੇ ਇੱਕੋ ਇੱਕ ਗੱਲ ਤੇ ਖੜਦੇ ਨੇ ਵੀ ਵਿਸ਼ਪ ਪਰ ਨਮੀਆਂ ਦੀਆਂ ਆਰਥਿਕ ਨਵੀਂ ਆਰਥਿਕ ਨੀਤੀਆਂ ਅਸੀਂ ਉਸੇ ਤਰ੍ਹਾਂ ਹੂਬ ਹੂ ਲਾਗੂ ਕਰਾਂਗੇ ਕੁਰਸੀ ਦਾ ਰੌਲਾ ਜ਼ਰੂਰ ਹੈ ਨੀਤੀ ਦੇ ਨਾਲ ਦਾ ਕੋਈ ਰੌਲਾ ਰੌਲਾ ਨੀਤੀ ਬਦਲਦਾ ਹੈ ਇਹਸ ਕਰਕੇ ਉਹ ਸਰਕਾਰ ਜਿਹੜੀ ਚੁਣਨ ਜਾ ਰਹੇ ਹੋ ਤੁਸੀਂ ਉਹਨੇ ਜਿਹੜੀਆਂ ਆਹ ਨੀਤੀਆਂ ਲੈ ਕੇ ਗਾਹਾਂ ਬਦਲਣ ਇਹ ਕੱਲੀ ਰੋਟੀ ਰੂਟੀ ਘਹਣ ਨਹੀਂ ਛੋੜਾ ਏ ਇਹਨਾਂ ਨੇ ਛੋੜਾ ਪਾਣੀ ਵੀ ਖੋਣਾ ਬਾਈ ਪਾਣੀ ਮੈਂ ਤਾਂ ਇੱਥੇ ਰਹਿਣਾ ਪਤਾ ਨਹੀਂ ਨਹੀਂ ਰਹਿਣਾ ਸਾਲਾਂ ਡੇਢ ਸਾਲਾਂ ਦੋ ਸਾਲਾਂ ਪਰ ਕਦੇ ਯਾਦ ਕਰਿਓ ਅੱਜ ਤੋਂ 1990 ਦੀ ਗੱਲ ਹੋਣੀ ਐ ਇਹ ਅਸੀਂ ਕਿਸੇ ਆਡੇ 'ਚ ਕਿਹਾ ਸੀ ਵੀ ਪੰਜਾਬ ਦੇ ਵਸਨੀਕੋ ਪੰਜਾਬ ਦੀ ਧਰਤੀ ਤੇ ਪੌ ਲੱਗਦੇ ਨੇ ਤੇ ਤੁਸੀਂ ਪਾਣੀ ਮੁੱਲ ਖਰੀਦਿਆ ਕਰੋਗੇ ਸੱਚ ਨਹੀਂ ਸੀ ਕੋਈ ਮੰਨਦਾ ਕਿਉਂਕਿ ਇਹ ਤਾਂ ਗੱਲ ਮੰਨਣ ਵਾਲੀ ਹੈ ਹੀ ਨਹੀਂ ਸੀ ਲੱਗਦੀ ਨਹੀਂ ਸੀ ਨਲਕਾ ਦਾ ਜਦੋਂ ਮਰਜੀ ਲਾ ਲੈਂਦੇ ਉਧਰੋਂ ਕਪਾਲ ਜਾਂ ਬੱਟ ਦੇ ਖੜੀਆਂ ਹੁੰਦੀਆਂ ਅਸੀਂ ਨਲਕਾ ਤੁਰਤੀ ਲਾ ਦਿੰਦੇ ਇਹਨਾਂ ਦੇ ਇੱਕ ਪਾਟ ਲਾਉਣ ਤੋਂ ਪਹਿਲਾਂ ਪਹਿਲਾਂ ਨਲਕਾ ਲਾ ਕੇ ਪਾਣੀ ਪੀ ਲੈਂਦੇ ਇੱਥੇ ਪਾਣੀ ਮੁੱਲ ਪੰਜ ਦਰਿਆਵਾਂ ਦੀ ਧਰਤੀ ਤੇ ਪਾਣੀ ਮੁੱਲ ਜੇ ਸਾਨੂੰ ਹੁਣ ਐ ਕਹਿ ਦਈਏ ਵੀ ਸਾਹ ਵੀ ਤੁਸੀਂ ਮੁੱਲ ਦੇ ਲਿਆ ਕਰੋਗੇ ਤੁਹਾਨੂੰ ਹੁਣ ਵੀ ਉਪਰੀ ਲੱਗਦੀ ਹੈ ਇਹ ਬਾਈ ਜੇ ਇਹ ਹਾਲ ਤਾਂ ਨਾ ਕੰਟਰੋਲ ਹੋਈਆਂ ਤਾਂ ਤੁਸੀਂ ਹਾਕ ਮਾਰ ਕੇ ਕਿਹਾ ਕਰੋ ਮੈਂ ਭਈਆ ਆਕਸੀਜਨ ਦਾ ਪੈਟ ਦੇਣਾ ਬੁਢੇ ਨੂੰ ਸਾਹ ਨਹੀਂ ਆਉਂਦਾ ਐਡਰ ਨੂੰ ਜਾ ਰਹੇ ਹੈ ਬਈ ਐਜ ਕਰਕੇ ਸਾਡੀਆਂ ਤੇ ਉਹਨਾਂ ਦੀ ਮੰਗਾ ਵੀ ਟਕਰਾਂਦੀਆਂ ਨੇ ਪੰਜੀਆਂ ਵੀ ਟਕਰਾਂਦੀਆਂ ਨੇ ਜਦੋਂ ਸਾਡੀਆਂ ਮੰਗਾ ਉਹਨਾਂ ਦੀ ਨੀਤੀ ਨਾਲ ਟਕਰਾਂਦੀਆਂ ਨੇ ਦਾ ਢੇਡ ਹੋਣੇ ਬਾਜਬ ਨੇ ਢੇੜਾ ਨੂੰ ਕੋਈ ਟੋੜ ਨਹੀਂ ਸਕਦਾ ਪਰ ਕਹੇ ਜੇ ਢੇਡ ਹੋਣ ਤੇ ਕਦੋਂ ਢੇਡ ਹੋਣ ਕਿਸ ਹਾਲਤ ਚ ਪੜਿਆ ਜਾਵੇ ਕਿੰਨਾ ਪੜਿਆ ਜਾਵੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਕਿ ਸਰਕਾਰ ਨਾਲੋਂ ਉੱਤੋਂ ਦੀ ਅਜੇ ਸੀ ਨਹੀਂ ਹੋਈ ਕੋਈ ਬੜਕਾ ਮਰੀ ਜਾਵੇ ਕਿ ਸਰਕਾਰ ਨੂੰ ਅਸੀਂ ਡਰ ਕੇ ਲੰਘ ਜਾਗੇ ਐਵੇਂ ਆਪਣੀ ਤਾਕਤ ਦਾ ਗਲਤ ਅੰਦਾਜ਼ਾ ਲਾਉਣਾ ਪਰ ਫਿਰ ਸਾਡੇ ਤੇ ਸਵਾਲ ਇਹ ਹੈ ਵੀ ਤੁਸੀਂ ਕਿਹੜਾ ਪਿੜਦੇ ਨਹੀਂ ਰਹੇ ਬਾਈ ਤੁਹਾਡੇ ਵੇਲੇ ਕਿਹੜਾ ਨੁਕਸਾਨ ਨਹੀਂ ਹੋਇਆ ਹਾਂ ਹੋਏ ਨੇ ਹਾਂ ਪੜਿਆ ਹਾਂ ਪੜਾਂਗੇ ਪਰ ਉਦੋਂ ਸਾਨੂੰ ਪਤਾ ਹੁੰਦਾ ਵੀ ਨੁਕਸਾਨ ਸਾਡੇ ਹੀ ਹੋਣਾ ਅਸੀਂ ਜਾਣ ਬੁੱਝ ਕੇ ਨੁਕਸਾਨ ਕਰਾਉਨੇ ਆਂ ਸਰਕਾਰ ਡਾਡੀ ਹੁੰਦੀ ਐ ਅਸੀਂ ਕਮਜ਼ੋਰ ਹੁੰਨੇ ਆਂ ਉਦੋਂ ਸਾਡਾ ਪਿਛਲਾ ਦਾ ਹੁੰਦਾ ਵੀ ਹੁਣ ਇਦੋਂ ਗਾਹਾਂ ਦਾ ਕੁਝ ਬਣਦਾ ਨਹੀਂ ਹੁਣ ਫਿਰ ਜਿਹੜੇ ਮੱਥੇ ਪਾਟਣਗੇ ਅਸੀਂ ਖੂਨ ਦੇ ਲਿਪੜੇ ਹੋਏ ਝੱਗੇ ਪਾਟੇ ਹੋਏ ਮੱਥੇ ਲੋਕਾਂ ਕੋਲੇ ਲੈ ਕੇ ਜਾਂਨੇ ਆਂ ਬਾਈ ਕੁੱਟ ਤੇ ਕੁੱਟੇਸ ਕਰਕੇ ਦਿੱਤੇ ਕਿ ਤੁਸੀਂ ਘਰਾਂ ਚ ਬੈਠਿਓ ਕੁੱਟੇਸ ਕਰਕੇ ਦਿੱਤੇ ਵੀ ਤੁਸੀਂ ਗਿਣਤੀ ਥੋੜੀ ਐ ਕੁ ਟੈਸ ਕਰਕੇ ਅਦਰ ਦੀ ਅਸਦੀ ਦਾਕਤ ਨੂੰ ਪਛਾਣਦੇ ਨਹੀਂ ਕੁ ਟੈਸ ਕਰਕੇ ਦਿੱਤੇ ਵੀ ਤੁਸੀਂ ਇਹ ਗੱਲਾਂ ਨੂੰ ਨਹੀਂ ਪਛਾਣਦੇ ਜਿਨ੍ਹਾਂ ਲਈ ਖਤਰਾ ਸੀ ਲੜਦੇ ਆ ਐ ਲੈਟੀ ਜਾਂਦੇ ਆ ਬਾਈ ਬਣਾ ਇਸ ਕਰਕੇ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ ਮੈਨੂੰ ਟਾਈਮ ਟੂ ਦਾ ਵੀ ਦੱਸ ਦਿਓ ਬਾਈ ਹਰ ਇੱਕ ਜਥੇਬੰਦੀ ਦਾ ਤਰੀਕਾ ਵੱਖਰਾ ਵੱਖਰਾ ਹੈ ਅਸੀਂ ਸੰਘਰਸ਼ ਸ਼ਬਦ ਦੇ ਤਰੀਕੇ ਨਾਲ ਲੜਦੇ ਆ ਅਸੀਂ ਕਹਿ ਰਹੇ ਆ ਮੈਂ ਜਿਹੜੀ ਗੱਲ ਦਾ ਜ਼ਿਕਰ ਕਰਦਾ ਸੀ ਕਿ ਐਮਐਸਪੀ ਪਲਾਂ ਜਦੋਂ ਅਸੀਂ ਇਹ ਗੱਲ ਕਹਿੰਨੇ ਆ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ ਤਾਂ ਨਾਲ ਅਸੀਂ ਐ ਵੀ ਕਹਿੰਨੇ ਆ ਵੀ ਪਬਲਿਕ ਸੈਕਟਰ ਨੂੰ ਸਰਕਾਰੀ ਰੱਖੋ ਹੁਣ ਜੇ ਪਬਲਿਕ ਸੈਕਟਰ ਨੂੰ ਸਰਕਾਰੀ ਰੱਖਣ ਦੀ ਗੱਲ ਕਰਦੇ ਆ ਅਸੀਂ ਅਸੀਂ ਐ ਐ ਕਹਿੰਦੇ ਆ ਵੀ ਜਿਹੜੇ ਸ਼ੋਪਿੰਗ ਮਾਲ ਨੇ ਬੜੇ ਬੜੇ ਉਹਨਾਂ ਨੂੰ ਬੰਦ ਕਰੋ ਕਿ ਕੋਈ ਪਰਚੂਨ ਖੇਤਰ ਬਚਾਉਣਾ ਹੈ ਅਸੀਂ ਕਹਿੰਦੇ ਵੱਡੀਆਂ-ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ ਉਹ ਛੋਟੇ ਇੰਡਸਟਰੀ ਨੂੰ ਖਾਣਾ ਜਾਂ ਰੇਜ ਪਲਸੀ ਬਦਲੋ ਅਸੀਂ ਕਹਿੰਦੇ ਵੀ ਜਿੰਨਾ ਪਬਲਿਕ ਸੈਕਟਰ ਹੈ ਜੇ ਉਹ ਸਰਕਾਰੀ ਹੋਊਗਾ ਜਿਹੜੇ ਸਾਡੇ ਪੜਨ ਵਾਲੇ ਮੁੰਡੇ ਨੇ ਉਹਨਾਂ ਨੂੰ ਰੁਜ਼ਗਾਰ ਉੱਥੇ ਜਿਹੜਾ ਮਿਲੂਗਾ ਉਹ ਸਰਕਾਰੀ ਮਿਲੂ ਹੁਣ ਜਦੋਂ ਇਹ ਕਹਿੰਦੇ ਨੇ ਵੀ ਸਰਕਾਰੀ ਰੁਜ਼ਗਾਰ ਮੰਗਦੇ ਹੋ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਮੰਗਦੇ ਹੋ ਬੜਾਪਾ ਪੈਨਸ਼ਨ 10000 ਰੁਪਇਆ ਮੰਗਦੇ ਹੋ ਇਹ ਪੈਸੇ ਕਿੱਥੋਂ ਆਉਣਗੇ ਫਿਰ ਇਹ ਸਵਾਲ ਹੈ ਵੀ ਪੈਸੇ ਤਾਂ ਸਾਡੇ ਨੇ ਨਾ ਭਾਈ ਅਸੀਂ ਤਾਂ ਇਹ ਕਹਿੰਦੇ ਆ ਵਿਉਕਤ ਤਾਂ ਹਮੇਸ਼ਾ ਫੇਲ ਹੁੰਦਾ ਹੈ ਜਿਹੜੇ ਕਿਤੇ ਚ ਹੋਈ ਹੋਈ ਆਮਦਨ ਉਸ ਕਿਤੇ ਤੇ ਮੁੜ ਕੇ ਨਾ ਲੱਗੇ ਹੁਣ ਜਿਹੜੀ ਖੇਤੀ ਦੀ ਆਮਦਨ ਹੈ ਜੇ ਮੁੜ ਕੇ ਖੇਤੀ ਜੋ ਤਾਂ ਲੱਗੂਗੀ ਜੇ ਖੇਤੀ ਤੇ ਸਾਡੇ ਵਿਚਾਲੇ ਸਰਕਾਰ ਦੇ ਤੇ ਸਾਡੇ ਵਿਚਾਲੇ ਦੂਜਾ ਕੋਈ ਬੰਦਾ ਨਾ ਹੋਵੇ ਅਸੀਂ ਕਹਿੰਦਾ ਮੀਡਲਮੈਨਾਂ ਨੂੰ ਕੱਢ ਦੋ ਪ੍ਰਾਈਵੇਟ ਏਜੰਸੀਆਂ ਨੂੰ ਕੱਢ ਦੋ ਪ੍ਰਾਈਵੇਟ ਵਪਾਰੀਆਂ ਨੂੰ ਵਿੱਚੋਂ ਕੱਢ ਦੋ ਸਰਕਾਰ ਸਾਡੇ ਕੋਲੋਂ ਮਾਲ ਲਵੇ ਜਿਹੜਾ 10 ਲੱਖ ਕਰੋੜ ਦਾ ਮਾਲ ਬਣਦਾ ਸਰਕਾਰ ਸਾਤੋਂ ਖਰੀਦੇ ਉਹ ਕੱਚੇ ਮਾਲ ਤੋਂ ਪੱਕਾ ਮਾਲ ਬਣਾ ਕੇ ਜਿੱਥੇ ਮਰਜ਼ੀ ਵਿੱਚ ਲੈ ਲੈ ਮਨਾਫਾ ਜੇ ਉਹ ਮਾਲ ਖਰੀਦ ਕੇ ਵਪਾਰੀਆਂ ਨੂੰ ਮੁਨਾਫਾ ਹੁੰਦਾ ਤਾਂ ਉਹ ਮਾਲ ਖਰੀਦ ਕੇ ਸਰਕਾਰ ਕਿਉਂ ਨਹੀਂ ਉਹ ਮੁਨਾਫਾ ਲੈ ਸਕਦੀ ਜੇ ਸਰਕਾਰ ਕੋਲੇ ਮੁਨਾਫਾ ਹੁੰਦਾ ਤਾਂ ਸਰਕਾਰੀ ਖਜ਼ਾਨੇ ਦਾ ਮੁੜ ਕੇ ਪੈਸਾ ਸਾਡੀ ਸੇਤਲੀ ਜਨਤਾ ਤੇ ਲੱਗਦਾ ਉਹਦੇ ਨਾਲ ਸਾਡਾ ਫਾਇਦਾ ਹੁੰਦਾ ਇਸੇ ਤਰ੍ਹਾਂ ਸਾਰੇ ਪਬਲਿਕ ਸੈਕਟਰ ਦਾ ਬਿਜਲੀ ਦਾ ਵਿਦਿਆ ਦਾ ਸਿਹਤ ਸੇਵਾਵਾਂ ਦਾ ਰੇਲਵੇ ਦਾ ਬੰਦਰਗਾਹਾਂ ਦਾ ਹਵਾਈ ਅੱਡਿਆਂ ਦਾ ਬੱਸ ਅੱਡਿਆਂ ਦਾ ਸਾਰਿਆਂ ਦਾ ਮੁਨਾਫਾ ਤੁਹਾਡੇ ਕੋਲ ਆਵੇ ਤੇ ਸਾਡੇ ਬੱਚੇ ਸਾਰੇ ਸਰਕਾਰੀ ਨੌਕਰੀਆਂ ਹੋਣ ਦੇਣ ਇਹ ਇਸ ਗੱਲ ਨੂੰ ਤਾਂ ਤੁਸੀਂ ਫੇਲ ਕਰ ਹੀ ਜਾਨੇ ਹੋ ਤੁਸੀਂ ਤਾਂ ਇੱਕ ਅਹੀ ਜੀ ਪਾਲਸੀ ਲਿਆਂਦੀ ਕਿ ਤੁਸੀਂ ਫੌਜ ਦੇ ਵਿੱਚ ਵੀ ਪਾ ਦੇਰੀ 4 ਸਾਲ ਵਾਸਤੇ ਅਗਲੀ ਸਕੀਮ ਜੀ ਹੋਰ ਲਿਆਂਦੀ ਨਵੀਂ ਕਿ 4 ਸਾਲ ਵਾਸਤੇ ਭਰਤੀ ਕਰੋ ਤੇ 4 ਸਾਲ ਵਾਲਿਆਂ ਨੂੰ ਪਹਿਲਾਂ ਫੌਜਾਂ ਦੇ ਭੱਜਾਂ ਦੇ ਭੇਜ ਦਿਓ ਅਨਟ੍ਰੈਂਡ ਮੁੰਡੇ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਉੱਥੇ ਹੋਈ ਜਾਣ ਸ਼ਹੀਦ ਕਿਉਂਕਿ ਲੋਕਾਂ ਦੇ ਜਾਏ ਨੇ ਕਿਸਾਨਾਂ ਦੇ ਜਾਏ ਨੇ ਮਰਦੇ ਨੇ ਮਰ ਜਾਣਗੇ ਤੁਸੀਂ ਤਾਂ ਸਗੋਂ ਇਹ ਪੌਲਸੀ ਲਿਆਂਦੀ ਇਹ ਨਹੀਂ ਕਿ ਡਿਵੈਲਪਮੈਂਟ ਦਾ ਕੀ ਕਰਨੀ ਸੀ ਤੁਸੀਂ ਤਾਂ ਪੌਲਸੀ ਵੀ ਲੈ ਕੇ ਆ ਰਹੇ ਹੋ ਕਿ ਆ ਪੁਲਿਸ ਦੇ ਥਾਣੇ ਠੁਨੇ ਨਹੀਂ ਹੋਣੇ ਚਾਹੀਦੇ ਇੱਕ ਡੀਐਸਪੀ ਠੇਕਾ ਦਿਓ ਉਹ ਪੰਜ ਚਾਰ ਥਾਣੇ ਚਲਾਊਗਾ ਠੇਕਾ ਉਹ ਲੈ ਲੈ ਤਨਖਾਹ ਉਹਦੇ ਕੋਲੇ ਹੋਵੇ ਤੇ ਮੁੰਡੇ ਭਰਤੀ ਕਰੇ ਆਪਣੀ ਮਰਜ਼ੀ ਦੇ ਕੋਈ ਮੈਡੀਕਲ ਨਹੀਂ ਕੋਈ ਕੁਝ ਨਹੀਂ ਅੱਠ ਅਠ ਹਜ਼ਾਰ ਦੇ ਵਿੱਚ ਨੌਕਰੀਆਂ ਪੁਲਿਸ ਵਾਲੇ ਵੀ ਕਰਿਆ ਕਰਨਗੇ ਇਹ ਸਾਰੀ ਪੌਲਸੀ ਇਹ ਨਿਕਲ ਵੀ ਇਹ ਇਹ ਹੋ ਨਹੀਂ ਸਕਦੀ ਇਹ ਜਿਹੜੇ ਹੁਣ ਰੈਗੂਲਰ ਭਰਤੀ ਹੋਏ ਨੇ ਮੁੰਡੇ ਉਹਨਾਂ ਤਾਂ ਐ ਲੱਗਦਾ ਹੋਣਾ ਵੀ ਇਹ ਕਿਵੇਂ ਹੋ ਜੂ ਜੇ ਐਂ ਦੇਖਣਾ ਬਾਈ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁੰਡੇ ਰੱਖੇ ਹੋਏ ਨੇ ਕੰਟੈਕਟ ਤੇ ਜਾ ਕੇ ਉਹਨਾਂ ਨੂੰ ਪੁੱਛ ਲੋ ਬੀਐਸਸੀ ਨਰਸਾਂ ਦੀ ਕੀਤੀ ਹੋਈ ਹੈ ਜੀਐਨਐਮ ਕੀਤਾ ਹੋਇਆ ਹੈ ਐਲਐਮ ਕੀਤਾ ਹੋਇਆ ਹੈ ਤਨਖਾਹ ਭਰਦੇ ਨੇ 35000 ਦਸਕਤ ਕਰਾਉਂਦੇ ਨੇ ਬ 20 ਗੀ ਹਰਤੇ ਤੇ ਦਿੰਦੇ ਨੇ 12000 ਕਹ ਕੇ 35 ਤੇ ਸੈਨ ਕਰਨੇ ਪਣਿਆ ਕਿਉਂਕਿ ਸਰਕਾਰ ਉਹਨਾਂ ਨੂੰ ਤਨਖਾਹ 35000 ਦਿੰਦੀ ਹੈ 35 ਦੇ ਹਿਸਾਬ ਨਾਲ ਤੇ ਗਾਹਾਂ ਉਹਨਾਂ ਦੇ ਮੁਲਾਜ਼ਮਾਂ ਨੂੰ apni ਮਰਜ਼ੀ ਦੇ ਹਿਸਾਬ ਨਾਲ ਤਨਖਾਹ ਦਿੰਦੀ ਹੈ ਆ ਰੌਲਾ ਸਾਡਾ ਇਹ ਰੌਲਾ ਕੱਲਾ ਖੇਤੀ ਦਾ ਰੌਲਾ ਨਹੀਂ ਹੈ ਕਿਉਂਕਿ ਅਸੀਂ ਕੱਲੀ ਖੇਤੀ ਨਹੀਂ ਕਰਦੇ ਸਾਡੇ ਮੁੰਡੇ ਵੀ ਜਾਂਦੇ ਨੇ ਕੁੜੀਆਂ ਵੀ ਜਾਂਦੀਆਂ ਨੇ ਉਹ ਪੜਦਿਆਂ ਵੀ ਨੇ ਹੋ ਨੌਕਰੀ ਵੀ ਕਰਦੀਆਂ ਨੇ ਉਹ ਪੁਲਿਸ 'ਚ ਵੀ ਨੇ ਉਹ ਫੌਜ 'ਚ ਵੀ ਨੇ ਅਸੀਂ ਮਾਪੇ ਆ ਇਸ ਜਮਾਤ ਦੇ ਇਹ ਇਕੱਲੀ ਆਪਣੀ ਗੱਲ ਨਹੀਂ ਕਰਦੇ ਅਸੀਂ ਉਸ ਵਿਰਾਸਤ ਤੋਂ ਆ ਕਿ ਜ਼ਮੀਨ ਦੇ ਵਿੱਚ ਦਾਣਾ ਡੇਗਣ ਤੋਂ ਪਹਿਲਾਂ ਜਦੋਂ ਚਿੜੀ ਦੀ ਜਨਾਰ ਦੀ ਹਾਈ ਦੀ ਪਾਲੀ ਦੀ ਮਜ਼ਦੂਰ ਦੀ ਸਾਰਾ ਦਾ ਦਾ ਇੱਕ ਬਾਈ ਬੀ ਸੜਨੇ ਉਗਦਾ ਤਾਂ ਪਿੱਛੋਂ ਹੈ ਸਾਨੂੰ ਕਹਿ ਦਿੰਦੇ ਕਿ ਜਦ ਤੁਸੀਂ ਠੇਕਾ ਲਿਆ ਪੁਰਸ ਵਾਲਿਆਂ ਦਾ ਤੁਸੀਂ ਠੇਕਾ ਲਿਆ ਅਧਿਆਪਕਾਂ ਦਾ ਤੁਸੀਂ ਠੇਕਾ ਲਿਆ ਬਿਜਲੀ ਮੁਲਾਜ਼ਮਾਂ ਦਾ ਤੁਸੀਂ ਠੇਕਾ ਲਿਆ ਮਜ਼ਦੂਰਾਂ ਦਾ ਕਿਉਂ ਭਈ ਇਹ ਧਰਤੀ ਤੇ ਨਹੀਂ ਜੰਮੇ ਇਹਨਾਂ ਦੇ ਤੁਸੀਂ ਲੁੱਟ ਨਹੀਂ ਕਰਦੇ ਇਹਨਾਂ ਨਾਲ ਧੱਕੇ ਨਹੀਂ ਹੁੰਦੇ ਅਸੀਂ ਕਿਉਂ ਦਾ ਗੱਲ ਕਰੀਏ ਕਿਉਂਕਿ ਜੇ ਉਹ ਵੀ ਸੰਕਟ 'ਚ ਨੇ ਅਸੀਂ ਵੀ ਸੰਕਟ 'ਚ ਆ ਅਸੀਂ ਇਕੱਠੇ ਹੋ ਕੇ ਕਦੋਂ ਨਹੀਂ ਲੜ ਸਕਦੇ ਜੇ ਸਾਡੇ ਨਾਲ ਤੁਸੀਂ ਸਰਕਾਰ ਤੱਕ ਨਹੀਂ ਦਬੀ ਜਾਂਦੀ ਹੈ ਸਾਨੂੰ ਅਸੀਂ ਇੱਕ ਦੂਜੇ ਦੀ ਸਪੋਰਟ ਕਿਉਂ ਨਹੀਂ ਕਰ ਸਕਦੇ ਆ ਪਾਲਸੀ ਨਾਲ ਨੂੰ ਰੜਕਦੀ ਹੈ ਬਾਈ ਆ ਗੱਲ ਇਹਨਾਂ ਨੂੰ ਰੜਕਦੀ ਹੈ ਦੂਜੀ ਜਥੇਬੰਦੀ ਦੂਜੀ ਨਾਲ ਨਾਲ ਇਕੱਠੀ ਹੋ ਜੇ ਦੂਜੀ ਜਥੇਬੰਦੀ ਕਿਸੇ ਦੂਜੀ ਜਥੇਬੰਦੀ ਦੇ ਸਪੋਰਟ ਤੇ ਨਾਲ ਚਲੀ ਜਾਵੇ ਆ ਸਾਜੇ ਹੋਣ ਦੇਣਾ ਨਹੀਂ ਚਾਹੁੰਦੇ ਇਹਨਾਂ ਨੂੰ ਰੜਤਦੀ ਹੈ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਨਾ ਬਾਈ ਵੀ ਅਸੀਂ ਮਜ਼ਦੂਰਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਅਧਿਆਪਕਾਂ ਤੋਂ ਕੀ ਲੈਣਾ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਅਸੀਂ ਬਿਜਲੀ ਮੁਲਾਜ਼ਮਾਂ ਤੋਂ ਕੀ ਲੈਣਾ ਫੇਰ ਤਾਂ ਭੜੇਖਾ ਬਾਈ ਇਕੱਲੇ ਇਕੱਲੇ ਨੂੰ ਸਾਰਿਆਂ ਨੂੰ ਕੁੱਟਣਗੇ ਬਾਰੀ ਬਾਰੀ ਨਾਲ ਕੁੱਟਿਆ ਕਰਨਗੇ ਤੁਸੀਂ ਦੇਖ ਕੇ ਮਸਾਲਾ ਜਗਾ ਲਿਆ ਇਸ ਕਰਕੇ ਲੜਾਈ ਵੱਡੀ ਐ ਡਾਡਾ ਦੁਸ਼ਮਣ ਸੋਡੀ ਲੜੀ ਹੋਈ ਲੜਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਸਰਕਾਰ ਜਦੋਂ ਅਟੈਕ ਤੇ ਆਵੇ ਦੁਨੀਆਂ ਦੇ ਲੋਕਾਂ ਨੂੰ ਦਿਖੇ ਕਿ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਹਲਚਲ ਮਚਾ ਕੇ ਲੋਕਾਂ ਦਾ ਕਤਲੇਆਮ ਕੀਤਾ ਹੋਇਆ ਹੈ 30000 ਲੋਕ ਮਾਰੇ ਗਏ ਇਜ਼ਰਾਈਲ ਦੇ ਵਿੱਚ ਗਾਜ਼ਾ ਪੱਟੀ ਦੇ ਲਗ 26000 ਦੇ ਲਗਭਗ ਔਰਤਾਂ ਤੇ ਬੱਚੇ ਮਾਰੇ ਆ ਤੋਏ ਤੋਏ ਹੋ ਗਿਆ ਅਮਰੀਕਾ ਦੀ ਸਾਰੀ ਦੁਨੀਆ 'ਚ ਆਏ ਬੈਠੇ ਲੋਕਾਂ ਤੇ ਕਿਰਤਿਆਚਾਰ ਕਰੂਗਾ ਬਾਈ ਆਹੀ ਜਿਹੜੇ ਪੁਲਿਸ ਵਾਲੇ ਬੈਠੇ ਨੇ ਜਿਹੜੇ ਉਹਨਾਂ ਨਾਲ ਨੇ ਪੇਟੀਆਂ ਲਾ ਕੇ ਫਿਰ ਸਿੱਡਣਗੇ ਛੋਡੇ ਨਾਲ ਆਉਣਗੇ ਹੱਥ ਪੈਦਾ ਕਰੋ ਤੁਸੀਂ ਇਸ ਕਰਕੇ ਗੱਲਾਂ ਵਿਚਾਰਨ ਦੀ ਲੋੜ ਹੈ ਗੱਲਾਂ ਸਮਝਣ ਦੀ ਲੋੜ ਹੈ ਤੁਸੀਂ ਬਹੁਤ ਸੋਚਵਾਰ ਹੋ ਰੋ ਜੀ ਮੈਦਾਨ ਚੋਂ ਅੱਜ 9 ਤਰੀਕ 10 ਤਰੀਕ ਹੈ 8 ਤਰੀਕ ਨੂੰ ਆਪਾਂ ਔਰਤ ਦਿਵਸ ਮਨਾ ਕੇ ਆਏ ਸਾਰੀਆਂ ਭੈਣਾਂ ਉੱਥੇ ਸੀ ਇੱਕ ਅੱਧਾ ਦਿਨ ਵਿੱਚ ਫੇਰ ਹੈ 14 ਨੂੰ ਫੇਰ ਜਾਣਾ ਬਈ 13 ਨੂੰ ਤੁਰਨਾ ਹੋਵੇ ਸ਼ਾਇਦ ਤੁਸੀਂ ਇਸ ਕਰਕੇ ਤੁਸੀਂ ਜੇ ਦੋ ਦਿਨ ਨਾ ਪ੍ਰੋਗਰਾਮ ਹੈ ਖੁਰਕਜੀ ਦਾ ਛੋਡੇ ਵੀ ਹੋਣ ਲੱਗ ਜਾਂਦੇ ਵੇ ਪ੍ਰੋਗਰਾਮ ਕੋਈ ਆਏ ਨਹੀਂ ਇਸ ਕਰਕੇ ਲੱਗੇ ਰਹੋ ਜਚੇ ਰਹੋ ਲੜਨ ਵਾਲੇ ਲੋਕ ਨੇ ਜਿਹੜੇ ਉਹ ਹਮੇਸ਼ਾ ਹੀ ਖਾੜੇ 'ਚ ਹੁੰਦੇ ਨੇ ਜੇ ਕਣਕ ਨੂੰ ਪਾਣੀ ਲਾਉਨੇ ਹੋ ਤੁਸੀਂ ਤਾਂ ਵੀ ਖਾੜੇ 'ਚੋਂ ਜੇ ਸਪਰੇਅ ਕਰਦੇ ਹੋ ਤੁਸੀਂ ਤਾਂ ਵੀ ਖਾੜੇ 'ਚੋਂ ਦੇ ਘਰਾਂ ਦੇ ਵਿੱਚ ਆਪਦਾ ਘਰ ਦਾ ਕੰਮ ਕਰਦੇ ਹੋ ਤੁਸੀਂ ਤਾਂ ਵੀ ਮੈਦਾਨ 'ਚੋਂ ਇਸ ਕਰਕੇ ਲੱਗੇ ਰਹੋ ਬਹੁਤ ਚੰਗੀ ਤਰ੍ਹਾਂ ਬਹੁਤ ਚੰਗੀ ਗੱਲ ਇਹ ਹੈ ਵੀ ਤੁਸੀਂ ਹਰ ਗੱਲ ਨੂੰ ਫੜਿਆ ਕਰੋ ਜਿਹੜੀ ਆ ਐਕਸ਼ਨ ਹੈ ਸੋਨੋ ਸਵਾਲ ਕਰ ਸਕਦੇ ਨੇ ਕੋਈ ਵੀ ਯਾਰ ਸੱਦਾ ਤਾਂ ਹੀ ਉਹਨਾਂ ਦਾ ਸੀ ਤੁਸੀਂ ਹੁਣ ਉਹਨਾਂ ਦੇ ਮਗਰ ਲਾਤੀ ਤੁਰ ਗਏ ਤੁਸੀਂ ਜਿਹਨਾਂ ਦੇ ਮਗਰ ਲਾਤੀ ਜਾਣਾ ਸੀ ਫਿਰ ਸ਼ੰਭੂ ਤੇ ਕਾਹ ਤੋਂ ਨਹੀਂ ਗਏ ਖਨੋਰੀ ਕਿਉਂ ਨਹੀਂ ਗਏ ਹੁਣ ਇਸ ਗੱਲ ਦਾ ਜਵਾਬ ਜੇ ਤੁਹਾਡੇ ਕੋਲੇ ਹੋਵੇ ਪਨਾ ਫਿਰ ਇਹ ਕਹੋ ਪਰ ਅ ਵੀ ਮਾੜਾ ਕੀ ਕੀਤਾ ਹੈ ਸੱਦਾ ਉਹਨਾਂ ਦਾ ਉਹਨਾਂ ਨੇ ਸੱਦਾ ਕਾਹਦੇ ਵਾਸਤੇ ਦਿੱਤਾ ਵੀ ਕਿਸਾਨਾਂ ਨੇ ਸਮੱਸਿਆ ਵਾਸਤੇ ਕਿਸਾਨ ਸਾਡੇ ਨਾਲ ਵੀ ਨੇ ਕਿਸਾਨ ਉਹਨਾਂ ਨਾਲ ਵੀ ਨੇ ਕਿਸਾਨ ਹੋ ਵੀ ਨੇ ਜਿਹੜੇ ਨਾ ਹੁਨਾ ਨਾਲ ਨੇ ਨਾ ਸਾਡੇ ਨਾਲ ਨੇ ਫਿਰ ਇਹ ਪੰਜਾਬ ਦੇ ਸਾਰੇ ਕਿਸਾਨਾਂ ਦਾ ਇਕੱਠੇ ਹੋ ਕੇ ਲੜ ਕੇ ਸਾਡਾ ਫਾਇਦਾ ਹੁੰਦਾ ਫਿਰ ਕਿਉਂ ਨਾ ਕਰੀਏ ਭਾਈ ਇਸ ਕਰਕੇ ਤੁਹਾਨੂੰ ਵਧਾਈ ਹੈ ਇਸ ਗੱਲ ਤੇ ਕਿ ਤੁਹਾਡਾ ਕੋਈ ਕਿੰਤੂ ਪ੍ਰੰਤੂ ਨਹੀਂ ਤੁਸੀਂ ਆਏ ਹੋ ਐ ਮੈਂ ਲਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਆਪਣਾ ਥਾ ਲੈਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ